ਹੁਣ ਤਾਂ ਚੋਰ ਤੁਹਾਨੂੰ ਮੋਟਰਸਾਈਕਲ ਤੇ ਜਾਂਦਿਆਂ ਨੂੰ ਭੀੜ ਭਾੜ ਵਾਲੇ ਇਲਾਕੇ ਵਿੱਚ ਵੀ ਲੁੱਟਣ ਲੱਗ ਗਏ। ਘਟਨਾ ਗਿੱਦੜਬਾਹਾ ਦੇ ਹੋਸਨਰ ਚੌਂਕ ਦੇ ਨੇੜੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਮੋਟਰਸਾਈਕਲ ਤੇ ਸਵਾਰ ਪਿੰਡ ਗੁਰੂਸਰ ਦੇ ਸਾਬਕਾ ਫੌਜੀ ਗੁਰਮੀਤ ਸਿੰਘ ਨੂੰ ਸ਼ਰੇਆਮ ਲੋਕਾਂ ਸਾਹਮਣੇ ਲੁੱਟਿਆ ਗਿਆ। ਤੁਹਾਨੂੰ ਦੱਸ ਦਈਏ ਕਿ ਮੋਟਰਸਾਈਕਲ ਤੇ ਸਵਾਰ ਗੁਰਮੀਤ ਸਿੰਘ ਆਪਣੀ ਬੇਟੀ ਨੂੰ ਬੱਸ ਤੇ ਚੜ੍ਹਾ ਕੇ ਆਪਣੇ ਪਿੰਡ ਵਾਪਸ ਜਾ ਰਿਹਾ ਸੀ, ਤਾਂ ਪਿੱਛੋਂ ਆ ਰਹੇ ਦੋ ਨੌਜਵਾਨ ਲੜਕਿਆਂ ਨੇ ਉਹਨਾਂ ਦਾ ਗੀਜੇ ਨੂੰ ਹੱਥ ਪਾਇਆ ਤੇ ਗੀਜਾ ਪਾੜ ਕੇ ਵਿੱਚੋਂ ਪਰਸ ਕੱਢ ਕੇ ਲੈ ਗਏ। ਪਰਸ ਦੇ ਵਿੱਚ ਤਕਰੀਬਨ 4000 ਰੁਪਏ ਤੋਂ ਇਲਾਵਾ ਜ਼ਰੂਰੀ ਦਸਤਾਵੇਜ਼ ਵੀ ਸਨ। ਤੁਹਾਨੂੰ ਦੱਸ ਦਈਏ ਕਿ ਘਟਨਾ ਦੌਰਾਨ ਗੁਰਮੀਤ ਸਿੰਘ ਨੇ ਮੋਟਰਸਾਈਕਲ ਮਸਾਂ ਸੰਭਾਲਿਆ ਤੇ ਸੱਟੋਂ ਬਚਾਅ ਹੋ ਗਿਆ। ਜੇਕਰ ਮੋਟਰਸਾਈਕਲ ਨਾ ਸੰਭਲਦਾ ਤਾਂ ਵੱਡੀ ਸੱਟ ਵੀ ਲੱਗ ਸਕਦੀ ਸੀ। ਇਸੇ ਘਟਨਾ ਦੇ ਦੌਰਾਨ ਹੀ ਪੱਤਰਕਾਰ ਰਣਜੀਤ ਸਿੰਘ ਵੀ ਪਿੱਛੇ ਤੋਂ ਆ ਰਹੇ ਸਨ, ਜਿਨ੍ਹਾਂ ਨੇ ਇਹ ਘਟਨਾ ਅੱਖੀਂ ਦੇਖੀ। ਉਹਨਾਂ ਨੇ ਵੀ ਚੋਰਾਂ ਦਾ ਬੜਾ ਪਿੱਛਾ ਕੀਤਾ। ਗੁਰਮੀਤ ਸਿੰਘ ਨੇ ਵੀ ਬਹੁਤ ਰੌਲਾ ਪਾਇਆ ਕਿ ਫੜੋ ਫੜੋ, ਪਰ ਕਿਸੇ ਨੂੰ ਸਮਝ ਨਾ ਲੱਗੀ। ਉਹ ਚੋਰ ਹੋਸਨਰ ਪਿੰਡ ਵੱਲ ਨੂੰ ਫਰਾਰ ਹੋ ਗਏ। ਮੌਕੇ ਤੇ ਪੁਲਿਸ ਨੂੰ ਵੀ ਸੱਦਿਆ ਗਿਆ, ਪੁਲਿਸ ਵਾਲਿਆਂ ਨੇ ਵੀ ਪਿੱਛਾ ਕੀਤਾ, ਪਰ ਚੋਰ ਭੱਜ ਗਏ ਸਨ। ਤਾਂ ਹੁਣ ਜੇਕਰ ਮੋਟਰਸਾਈਕਲ ਤੇ ਜਾ ਰਹੇ ਵਿਅਕਤੀ ਵੀ ਸੇਫ ਨਹੀਂ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇਹ ਗਿੱਦੜਬਾਹਾ ਦਾ ਉਹ ਇਲਾਕਾ ਹੈ ਜਿੱਥੇ ਸਭ ਤੋਂ ਵੱਧ ਭੀੜ ਹੁੰਦੀ ਹੈ। ਜਗ੍ਹਾ ਜਗ੍ਹਾ ਲੋਕ ਤੁਹਾਨੂੰ ਦੇਖਣ ਨੂੰ ਮਿਲਦੇ ਨੇ ਔਰ ਲੱਗਦਾ ਨਹੀਂ ਕਿ ਇੱਥੇ ਕਦੇ ਚੋਰੀ ਹੋਵੇਗੀ, ਪਰ ਗਿੱਦੜਬਾਹਾ ਦੇ ਵਿੱਚ ਤਾਂ ਹੁਣ ਇਹ ਘਟਨਾਵਾਂ ਆਮ ਹੀ ਹੋਣ ਲੱਗ ਗਈਆਂ। ਪਿੱਛੇ ਜੇ ਗਿੱਦੜਬਾਹਾ ਬਾਜ਼ਾਰ ਦੇ ਵਿੱਚੋਂ ਵੀ ਬਹੁਤ ਇਸ ਤਰੀਕੇ ਦੀਆਂ ਘਟਨਾਵਾਂ ਸਾਹਮਣੇ ਆਈਆਂ, ਪਰ ਆਹ ਤਾਂ ਜੱਗੋ ਤੇਰ੍ਹਵੀਂ ਹੋ ਗਈ ਕਿ ਮੋਟਰਸਾਈਕਲ ਤੇ ਜੇਕਰ ਤੁਸੀਂ ਜਾ ਰਹੇ ਹੋ ਤਾਂ ਤੁਰੇ ਜਾਂਦੇ ਨੂੰ ਵੀ ਕਿਸੇ ਵੇਲੇ ਵੀ ਚੋਰ ਝਪੱਟਾ ਮਾਰ ਕੇ ਲੁੱਟ ਸਕਦੇ ਆ। ਗੁਰਮੀਤ ਸਿੰਘ ਦਾ ਤੁਸੀਂ ਹਾਲ ਦੇਖ ਰਹੇ ਹੋ ਵੀਡੀਓ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਕੁੜਤਾ ਜਿਹੜਾ ਬੁਰੀ ਤਰੀਕੇ ਦੇ ਨਾਲ ਪਾੜ ਦਿੱਤਾ ਗਿਆ। ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਮੇਰਾ ਨਾਮ ਐਕਸ ਸਰਵਿਸਮੈਨ ਗੁਰਮੀਤ ਸਿੰਘ ਜੀ। ਇਹ ਮੈਂ ਚੌਂਕ ਚੋਂ ਬੇਟੀ ਨੂੰ ਚੜ੍ਹਾ ਕੇ ਬੱਸ ਤੇ ਵਾਪਸ ਜਾ ਰਿਹਾ ਸੀ ਗੁਰੂਸਰ ਨੂੰ। ਜਦੋਂ ਸਰਕਾਰੀ ਹਸਪਤਾਲ ਲੰਘਿਆ, ਬਸ ਅੱਗੇ ਥੋੜ੍ਹਾ ਜਿਹਾ ਗਿਆ ਤੇ ਮੈਨੂੰ ਦੋ ਜਣਿਆਂ ਨੇ ਮੇਰਾ ਖਿੱਚ ਕੇ ਮੈਂ ਗੀਜੇ ਤੋਂ ਪੈਸੇ ਲੈ ਗਏ, ਬਟੂਆ। ਮੋਟਰਸਾਈਕਲ ਤੇ ਸੀ ਦੋ ਸਵਾਰ, ਦੋਨਾਂ ਨੇ ਖਿੱਚ ਕੇ ਤੇ ਮੈਂ ਮਗਰ ਵੀ ਭਜਾਇਆ ਬਹੁਤ ਹੁਸਨਰ ਤੱਕ, ਪਰ ਨਹੀਂ ਰਲਣ ਦਿੱਤਾ ਮੈਨੂੰ। ਤੇ 4000 ਰੁਪਈਆ ਸੀ ਵਿੱਚ, ਆਧਾਰ ਕਾਰਡ ਤੇ ਆਇਡੈਂਟੀ ਕਾਰਡ, ATM card ਸੀ ਵਿੱਚ। ਮੇਰੇ ਸੱਟ ਲੱਗਦੀ, ਮੈਂ ਡਿੱਗਦਾ ਡਿੱਗਦਾ ਮਸਾਂ ਹੀ ਬਚਿਆ। ਵੇਖੋ ਕੀ ਹੋਇਆ, ਦਿਨੇ ਤਾਂ ਖਿੱਚੀ ਜਾਂਦੇ ਪਏ ਸੀ। ਹੁਸਨਰ ਆਪਣੇ ਨਰਸਿੰਗ ਕਾਲਜ ਤੋਂ ਥੋੜ੍ਹਾ ਜਿਹਾ ਪਿੱਛੇ, ਨਰਸਿੰਗ ਕਾਲਜ ਤੋਂ ਥੋੜ੍ਹਾ ਜਿਹਾ ਪਿੱਛੇ, ਸਰਕਾਰੀ ਹਸਪਤਾਲ ਤੋਂ ਗਾਂਹ ਜਾਂ ਨਰਸਿੰਗ ਕਾਲਜ ਦੇ ਜਮਾਂ ਨੇੜੇ ਜੇ, ਭੱਠੇ ਦੇ ਕੋਲੇ ਬਸ। ਗੀਜਾ ਮੇਰਾ ਸ਼ਰੇਆਮ ਪੱਟ ਕੇ ਲੈ ਗਏ, ਮੈਂ ਡਿੱਗਦਾ ਡਿੱਗਦਾ ਬਚਿਆ ਮਸਾਂ। ਮਗਰ ਬਹੁਤ ਭਜਾਇਆ ਪਰ ਨਹੀਂ ਉਹਨਾਂ ਨੇ ਮੈਨੂੰ ਹੁਸਨਰ ਤੱਕ ਰੌਲਾ, ਉੱਥੇ ਆ ਕੇ ਹੁਸਨਰ ਮੈਨੂੰ ਨਹੀਂ ਪਤਾ ਲੱਗਾ ਕਿੱਧਰ ਗਏ ਕਿੱਧਰ ਨਹੀਂ। ਬਹੁਤ ਰੌਲਾ ਪਾਇਆ ਸੀ ਮੈਂ, ਬਹੁਤ ਰੌਲਾ ਪਾਉਂਦੇ ਆ ਹੁਸਨਰ ਮੋੜ ਤੱਕ ਵੀ ਆਹ ਫੜ ਲਓ, ਫੜ ਲਓ ਇਹਨਾਂ ਨੂੰ, ਪਰ ਨਹੀਂ ਕੋਈ ਆਇਆ। ਨਾ ਨਾ, ਅੱਜ ਕੱਲ੍ਹ ਦੇ ਹਾਲਾਤ ਵਿੱਚ ਬਹੁਤ ਮੁਸ਼ਕਲ ਹੈ ਜੀ। ਐ ਪੈਸਾ ਲੈ ਕੇ ਕੀ ਕਰਾਂਗੇ ਹੁਣ ਦੱਸੋ, ਕੱਲੇ ਕਲਾਪੇ ਜਾਣਾ ਤਾਂ। ਉਹ ਦੋ ਮੋਟਰਸਾਈਕਲ ਤੇ ਸੀ ਜਮਾਂ ਜੀ, ਇੱਕ ਤੇ ਨਿੱਕਰ ਪਾਈ ਹੋਈ ਸੀ, ਇੱਕ ਉਹ ਪਜਾਮਾ ਕਮੀਜ਼ ਸੀ। ਹਾਂਜੀ, ਦੇ ਰਹੇ ਆ ਕਮੀਜ਼।